ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਸੰਤ ਮਸਕੀਨ ਜੀ ਦੀ ਅੱਜ ਦੀ ਕਥਾ ਵੀ ਬਹੁਤ ਸ਼ਾਨਦਾਰ ਹੈ ਜਿਹਦੇ ਵਿੱਚ ਉਹ ਦੱਸਦੇ ਨੇ ਕਿ ਅਗਰ ਅੱਲਾਹ ਪਾਕ ਦੀ ਜ਼ਾਤ ਦਾ ਵਾਹਿ ਗੁਰੂ ਦਾ ਜ਼ਿਕਰ ਜਾਂ ਕਥਾ ਅਸੀਂ ਮਸਜਿਦ ਨਹੀਂ ਕਰਨੀ ਤੇ ਕਿੱਥੇ ਕਰਨੀ ਹੈ ਇਸ ਦੇ ਬਾਰੇ ਅੱਜ ਦੀ ਕਥਾ ਜਿਹੜੀ ਕਿ ਬਹੁਤ ਹੀ ਜ਼ਬਰਦਸਤ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਬੇਨਤੀ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਨੇ ਆਈ ਦੀ ਕਥਾ ਅਗਰ ਵਾਕਈ ਕਿਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ ਤੇ ਜਿਵੇਂ ਹੁਣ ਮੈਂ ਇਥੋਂ ਰੇਲਵੇ ਸਟੇਸ਼ਨ ਜਾਣਾ ਹੋਵੇ ਤੇ ਮੈਨੂੰ ਰਸਤੇ ਦਾ ਨਾ ਪਤਾ ਹੋਵੇ ਤੇ ਮੈਂ ਕਿਸੇ ਕੋਲ ਪੁੱਛਾਂ ਭਾਈ ਮੈਨੂੰ ਦੱਸ ਰਸਤਾ ਦੱਸ ਉਹ ਮੈਨੂੰ ਦੱਸਦਾ ਪਰ ਮੈਂ ਉਸ ਦੇ ਕੋਲ ਪਹਿਲੇ ਇਹ ਨਹੀਂ ਪੁੱਛਦਾ ਤੂੰ Hindu ਹੈ ਕਿ ਨਹੀਂ Hindu ਹੈ ਤਾਂ ਮੈਂ ਪੁੱਛਾਂਗਾ ਉਹ ਨਹੀਂ सिख है तो मैं पूछागा उ नहीं मुसलमान है तुझागा उज नहीं जमीन जो रस्ते ने ते जमीन बने अस्थान पर जब परमात्मा का रस्ता पूछना हो बड़े संकीर्ण हो हैं बड़े छोटे दिमाग और ये छोटा दिमाग यह नहीं किसी एक संपर्दा चाहे सारिया है रज के

ਗੜਾ ਸ੍ਰੀ ਬਹੁਤ ਠੀਕ ਸੀ ਇਹਨਾਂ ਦਾ ਨਾਲ ਸਾਥੀ ਸਨ ਠੀਕ ਹੈ ਲਗੇ ਠੀਕ ਹੈ ਆਪਾਂ ਕੀਰਤਨ ਕਰਾਂਗੇ ਕਵਾਲੀ ਟਾਈਪ ਦਾ ਕੀਰਤਨ ਕਰਾਂਗੇ ਗੁਰੂ ਦੇ ਸ਼ਬਦ ਕਵਾਲੀ ਜਗਾਵਾਂਗੇ ਸੰਗੀਤ ਦੇ ਬੜੇ ਮਾਹਿਰ ਬੜੇ ਮਾਹਿਰ ਬੜੀਆਂ-ਵਡੀਆਂ-ਵਡੀਆਂ ਗੱਡੀਆਂ ਉਹਨਾਂ ਦੀ ਆਈਆਂ ਸਾਨੂੰ ਲੈਣ ਵਾਸਤੇ ਬੜੀ ਸ਼ਾਨੋ ਸ਼ੌਕਤ ਨਾਲ क्योंकि चोटी का धनाट बंद मस्जिद पंडाल दूरी मैं को तुसी क्या से? मस्जिद कथा करनी है मस्जिद इस कीर्तन करना है ऐना पंडाल दे ही रहने कर मस्कीन जी क्या करें हमारे जो मजहबी रह है ना वो साहबान नहीं माने हैं नहीं माने मैं मजबूर हूं नहीं माने मस्जिद में नहीं हो सकती बाहर हो सकती रब की गल जे मस्जिद च नहीं हो सकती परमात्मा की गल जे मस्जिद च नहीं हो सकती तो किधर शराब खाने च होगी कितने होगी कि जगह से होगी ਇਆ ਤੇ ਸਿੱਧ ਕਰੋ ਗੁਰਨਾਣਕ ਨੇ ਗੱਲ ਸ਼ੈਤਾਨ ਦੀ ਕੀਤੀ ਹੈ ਭਗਵਾਨ ਦੀ ਨਹੀਂ ਸਾਰੀ ਖਸਮ ਦੀ ਬਾਣੀ ਖਸਮ ਦੀ ਗੱਲ ਪਰਮਾਤਮਾ ਦੀ ਗੱਲ ਤੇ ਜੇ ਪਰਮਾਤਮਾ ਦੀ ਗੱਲ ਮਸਜਿਦ ਦੇ ਨਹੀਂ ਹੋ ਸਕਦੀ ਫਿਰ ਕਿੱਥੇ ਹੋਵੇਗੀ ਫਿਰ ਕਿਹੜੀ ਜਗ੍ਹਾ ਤੇ ਹੋਵੇਗੀ ਇੱਕ ਮੈਂ ਉਦਾਹਰਣ ਦੇ ਨਾਲ ਇਹਨਾਂ ਨੇ ਵੀ ਕੀਤਨ ਬਾਹਰ ਹੀ ਕੀਤਾ ਆਪਾਂ ਕਥਾ ਵਾਰੀ ਇਸ ਚੱਕਰ 'ਚ ਨਾ ਪੈਣਾ ਜੋ ਮਨੋਂ ਦਸ਼ਾ ਮਨੁਕਦੀ ਹਜ਼ਾਰਾਂ ਸਾਲ ਪਹਿਲੇ ਸੀ आज भी है कोई फर्क कोई फर्क नहीं पे कुछ भी फर्क नहीं पे ना उदे काम ना उदे क्रोध अहंकार हजार साल पहले जीवदा उसी तरह जीव है कपड़े जरा बदल गए ने मकान बदल गए ने खान पान बदल गया है मनुख ओही है वही लो ओही करो ओ ਹੋਰੀ ਅੰਨ ਮਕਾਨ ਬਦਲੇ ਤੇ ਮਨੁੱਖ ਨਹੀਂ ਬਦਲੇ ਖਾਣ ਪਾਣ ਬਦਲੇ ਤੇ ਮਨੁੱਖ ਨਹੀਂ ਬਦਲੇ ਆ ਇਹਦੇ ਕੱਪੜੇ ਬਦਲ ਗਏ ਨੇ ਮਨੁੱਖ ਨਹੀਂ ਬਦਲੇ ਆ ਹੋਰੀ ਦੋਰੀ ਬਲਕੇ ਕੁਛ ਤੇ ਕਹਿਣ ਉਹਨਾਂ ਨਾਲੋਂ ਹੀ ਖਰਾਬ ਹੋ ਗਏ ਕਿਤਨੇ ਕਤਲ ਪਹਿਲੇ ਨਹੀਂ ਹੁੰਦੇ ਸਨ ਜਿੰਨੇ ਹੁਣ ਹੁੰਦੇ ਕਿਤਨੇ ਲੁੱਟਮਾਰ ਪਹਿਲੇ ਨਹੀਂ ਹੁੰਦੀ ਸੀ ਜਿੰਨੇ ਹੁਣ ਹੁੰਦੇ ਸਵਾ ਸਹੀ ਸਚਾਈ ਖੋ ਗਈ ਹੈ ਹੋ ਗਈ ਹੈ ਬਦਕਿਸਮਤੀ ਹੈ ਧਰਮ ਮੰਦਰਾਂ ਦੇ ਚ ਵੀ ਧਾਰਮਿਕ ਸਥਾਨਾਂ ਦੇ ਚ ਵੀ ਧਰਮ ਦੀ ਪੂਰੀ ਗਲ ਨਹੀਂ ਪਰਮਾਤਮਾ ਦੇ ਕੋਲ ਜਾਣਾ ਸਾਡੀ ਯਾਦ ਨਹੀਂ ਇਸ ਤਰ੍ਹਾਂ ਦੀ ਪਰਮਾਤਮਾ ਨੂੰ ਖੋਜਣਾ ਹੈ ਕੀ ਖੋਜਣਾ ਹੈ ਸਮਝ ਦੇ ਚ ਆ ਜਾ ਸਮਝ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਯਾਦ ਦਾ ਪਰਮਾਤਮਾ ਤੱਕ ਚੜੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਹੈ ਉਹ ਨਹੀਂ ਦੇ ਗੱਲ ਪਕੜਦੇ ਚਾਹੀਦੇ ਹੈ ਜੇ ਪ੍ਰਭੂ ਕੋ ਨੂੰ ਯਾਦ ਕਰਨ ਵੇਂ ਤਾਂ ਪ੍ਰਭਤਾ ਯਾਦ ਆਉਂਦੀ ਹੈ ਦਾਨੀ ਯਾਦ ਕਰੋਬਾਰੀ ਯਾਦ ਬਿਲਕੁਲ ਠੀਕ ਹੈ ਅਬ ਤੋ ਯਾਦ ਰੱਬ ਦਾ ਕੀ ਵੀ ਪਹੁੰਚ ਨਹੀਂ ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ ਐ ਮੇਰੇ ਦੋਸਤ ਤੇਰੀ ਬਸਤੀ ਇਤਨੀ ਦੂਰ ਹੈ ਇਤਨੀ ਦੂਰ ਹੈ ਮੇਰੀ ਯਾਦ ਨਹੀਂ ਪਹੁੰਚਦੀ ਯਾਦ ਨਹੀਂ ਪਹੁੰਚਦੀ ਇਸ ਕਰਕੇ ਦੂਰੀਆਂ ਨੇ ਤੇ ਵਿਆਪਕੀਆਂ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਪਰਮਾਤਮਾ ਤੱਕ ਪਹੁੰਚਣਾ ਵਰਨਾ ਵਿਆਪਕ ਹੈ ਪਰ ਉਪਰੋਕਤ ਜੁੜੇ ਸ਼ਬਦ ਕਹੇ ਜਾਂਦੇ ਨੇ ਪਰਮਾਤਮਾ ਦੇ ਕੋਲ ਜਾਣਾ ਇਹਨੂੰ ਮੋٹے ਰੂਪ ਵਿੱਚ ਨਾ ਲੈਣਾ ਪਰਮਾਤਮਾ ਦੀ ਖੋਜ ਕਰਨੀ ਹੈ ਇਹਨੂੰ ਕਿਦਰੇ ਬੈਰੋਨੀ ਰੂਪ ਵਿੱਚ ਨਾ ਲੈਣਾ ਵਿਆਪਕ ਹੈ ਆਪਣੀ ਸਮਝ ਦੀ ਹੋਵੇ ਪਰਮਾਤਮਾ ਦੀ ਹੋਵੇ ਹਾਰ ਪਰਿਓ ਸਵਾਮੀ ਕੇ ਦਿਾਰੇ ਧੀਜੇ ਬੁੱਧ ਬਿਵੇਕ ਸਾਮਤ ਦੇਵ ਦਿਆਲ ਪ੍ਰਭ ਜਿਤਮੈਂ ਆਰਾਮ ਆਪਣੀ ਮਤ ਦੀ खोज ਆਪਣੀ ਸਮਝ ਦੀ खोज ਪਰਮਾਤਮਾ ਦੀ खोज ਹੈ ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ ਇਹ ਪਰਮਾਤਮਾ ਦੇ ਕੋਲ ਜਾਣਾ ਹੈ ਜਿਹੜੇ ਫੋਜੀ ਹੈ ਔਰ ਦਸਾਂ ਦਿਸ਼ਾਵਾਂ ਦੇ खोजਦੇ ਨੇ ਹਰ ਜਗ੍ਹਾ ਕੋਈ खोज-ਪੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ ਵਿਛੋੜਾ भी छोड़े दा कम है, तड़पाना ते संसार भी परिवार धन संपदा कौन नहीं रो सब रौंदे। बादी रोवे ना बतार नानक दुखिया सब संसार सारे ही रब रोड ਸ਼ੁਕਰਾਨੇ ਕਹਿੰਦਾ ਹੈ ਮੇਰਾ ਅਨੁਭਵ ਕਹਿੰਦਾ ਵੇਂ ਜਿਖਦਾ ਹੈ ਕਿ ਸੱਤਾ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ 'ਚ ਵਗ ਚੁੱਕਿਆ ਉਹ ਕਹਿੰਦਾ ਹੈ ਇਨਾ ਹਰਵਾ ਖਰਵਾ ਸਾਲਾਂ ਦੇ ਵਿੱਚ ਮਨੁੱਖ ਜਿੰਨਾ ਰੋਇਆ ਹੈ ਜਿੰਨਾ ਰੋਇਆ ਹੈ ਕਹਿੰਦਾ ਇਹ ਦੇ ਸਾਹਮਣੇ ਤੇ ਸੱਤ ਸਾਗਰ ਵੀ ਕੁਝ ਵੀ ਨਹੀਂ ਕੌਣ ਨਹੀਂ ਰੋਂਦਾ ਰੋਂਦੇ ਨੇ ਪਰਿਵਾਰ ਰਉਦੇ ਰਹਿੰਦੇ ਨੇ ਕਾਰੋਬਾਰ ਦੇ ਵਿਛੋੜੇ ਚ ਰਉਂਦੇ ਨੇ ਦਨ ਸੰਪਦਾ ਦੇ ਵਿਛੋੜੇ ਚ ਇਹ ਰੋਣਾ ਸੁਕਾ ਹਿਰਦੇ ਨੂੰ ਭੋਜਨ ਕਰਦਾ ਹੈ ਤਨ ਮਨ ਨੂੰ ਰੋਗੀ ਕਰਦਾ ਹੈ ਜਿਸ ਦਿਨ ਸਤ ਸੰਗ ਕਰਦਿਆਂ ਕਰਦਿਆਂ ਪਰਭਾਵ ਅਗ੍ਰਿਸ਼ਨਾ ਪੈ ਗਿਆ ਅਰਿਸ਼ ਦਾ ਭਾਵ ਪ੍ਰਭਾਵ ਪੈਦਾ ਗੁਣਾ ਨੂੰ ਸੁਣ ਸੁਣ ਕੇ ਬੜਾ ਦੇ ਆਲੂ ਹੈ निर्वेद समृद्ध है वो अथाह ज्ञान का खजाना है वो शक्ति का सौम्य है वो सुहप्पन का केंद्र है वो प्यार है, सुन देया, सुन देया की मूर्ति है इस तरह के गुण सुनदियां सुनदियां जेड़ा उस अदृश्य ਤੋਂ ਪ੍ਰਭਾਵਿਤ ਹੋ ਗਿਆ ਫਿਰ ਪਛਾਣ ਕੀ ਹੋਵੇਗੀ ਉਹ ਦੇਦਰ ਬਿਰਹਾ ਪੈਦਾ ਹੋ ਜਾਏ ਚਾਹੀਦਾ ਉਹ ਤੇ ਮੈਨੂੰ ਚਾਹੀਦਾ ਇਹਨੂੰ ਕਹਿੰਦੇ ਨੇ ਫਿਰ ਵਿਛੋੜਾ ਕੋਈ ਵੀ ਛੋੜaar ਕਰ ਪਾਏਗਾ ਝੁਲਾਏਗਾ ਮੈਂ ਬਿਆਨ ਕਰ ਚੁੱਕਿਆ ਪਰ ਸਾਹਮਣੇ ਆ ਗਏ ਨੇ ਨੰਦ ਲਾਲ ਆਨੰਦਪੁਰ ਸਾਹੂਦੀ ਗੱਲ ਹੈ ਅੱਧੀ ਰਾਤ ਦਾ ਵਕਤ ਤੇ ਮਸੀਹ ਦੀ ਰਾਤ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ ਮਸੀਹ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ ਆਪਣੇ ਅਨੁਭਵੀ ਦੁਨੀਆ 'ਚ ਖੋਏ ਹੋਏ ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਹੋਏ ਲੱਗੈ ਚੈਲ ਕਦਵੇਂ ਹੀ ਕਰ ਰਹੇ ਹੈ ਕੰਨਾਂ 'ਚ ਹੌਕਿਆਂ ਦੀ ਆਵਾਜ਼ ਲਈ ਆਹ ਤੇ ਇੱਕਦਮ ਸਤਗੁਰੂ 당 ਰਹਿ ਗਏ ਹੈ ਐਸੇ ਵਕਤ ਹੌਕੇ ਪਰ ਬੜੀ ਗਹਿਰਾਈ ਤੋਂ ਨਿਕਲਦੇ ਨੇ ਔਕੇ ਵਿਛੋੜੇ ਚ ਨਿਕਲਦੇ ਨੇ ਜਿਹਨੇ ਨਹੀਂ ਇਹ ਵੀ ਮਰ ਕੁਝ ਵਿਛੜੇ ਆ ਕੁਝ ਚਲਾ ਗਿਆ ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਰਿਹਾ ਤੇ ਤੜਪਾਵੇਗਾ ਰੁਲਾਵੇਗਾ ਇਸ ਤੋਂ ਪਹਿਲੇ ਹੌਕੇ ਨਿਕਲਣ ਜੇ ਤੇ ਹੌਕੇ ਆ ਰਹੇ ਸਨ ਪਾਦਸ਼ਾ ਉਧਰ ਚਲੇ ਗਏ गौर देख दिन के अंधेरी रात बच भी सतगुर पहचान गए इतने नंद लाल बैठा है इस समय मार के ओके एर सतगुर भी आखा किसने नंद लाल प्रभावित किया और सोचते ने कोई मेरे कोल खड़ा है अखा खोलिया शायर सन ਬੇਰੋਂ ਬਾਹਮ ਦਾ ਆਮਾਏ ਮਨ ਚੋਜੇ ਖਾਮੇ ਨਾਲ ਸਦਤਾਨਾ ਨਹੀਂ ਜ਼ਰਦ ਬਹਿਰੋ ਹੈ ਆਫਤਾਬੇ ਸੁਬਾ ਇਸ ਸਵੇਰੇ ਦਾ ਸੂਰਜ ਰਾਤ ਨੂੰ ਸ਼ਾਇਰ ਨੇ ਸ਼ਾਇਰਾਨਾ ਅੰਦਾਜ਼ ਦੇ ਚ ਕਹਿੰਦੇ ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ ਇਸ ਅਧੀ ਰਾਤ ਨੂੰ ਰਾਤ ਸਵੇਰ ਦਾ ਸੂਰਜ ਐਨੇ ਹੁੰਦੇ ਅੰਦੇ ਸ਼ਾਇਰ ਨੇ ਕਵੀ ਨੇ ਬਹਿਰੋਂ ਬਾ ਆਮਦ ਆਮ ਹੈ ਮਨ ਚੋਜ਼ੇ ਖਾਬੇ ਨਾਲ ਸਰਤਾਨਾ ਨਹੀਂ ਜਨਦ ਬਹਿਰੂ ਆ ਪਤਾ ਬੇਸਵਾ ਇਹ ਰਾਤ ਨੂੰ ਜਿਹੜਾ ਸੂਰਜ ਚੜਿਆ ਤੇ ਉਸ ਸੂਰਜ ਤੇ ਲੱਖਾਂ ਲੰਨ ਪਾਰਿਆ ਜਿਹਦੇ ਨਾਲ ਦਿਨ ਹੁੰਦਾ ਹੈ ਹੁੰਦਾ ਹੋਵੇਗਾ ਦਿਨ ਨੰਦ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਵਿੱਚ ਨਹੀਂ ਬਦਲ ਸਕੀ ਰਾਤ ਹੀ ਬਣੀ ਰਹੀ ਮੇਰੇ ਅੰਦਰ ਤੇ ਹਨੇਰਾ ਬਣਿਆ ਇਹ ਸੂਰਜ ਉਸ ਸੂਰਜ ਨੂੰ ਲਖ ਲਾਲ ਦਾ ਭਾਂਵੇਂ ਸਭ ਤਾਨਾ ਨਹੀਂ ਜਨਤ ਬਹਿ ਰੂਹ ਆਪਤਾ ਬੇ ਸੁਬਾ ਰਾਤ ਨੂੰ ਸੂਰਜ ਖੜੇ ਹੋ ਗਏ ਨੰਦ ਲਾਲ ਹੱਥ ਜੋੜ ਕੇ ਸਜਦਾ ਕਰਕੇ ਮਹਾਰਾਜ ਕਹਿੰਦੇ ਨੇ ਮੈਨੂੰ ਦੱਸੇਂਗਾ ਆਨੰਦ ਲਾਲ ਕਿ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ ਕਾਲਾ ਕਿਉਂ ਮਸਿਆ ਦੀ ਰਾਤ ਹੋਵੇ ਤੇ ਅੰਧੇ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇ ਰਿਹਾ ਹੈ ਜੀ ਉਹਨਸ ਦੇ ਬੋਲ ਪ੍ਰਸ਼ੰਤ ਕਿ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ ਅੱਗੋਂ ਵੀ ਰਮਜੀ ਬੰਦੇ ਨੇ कहने महाराज मैं कवि हां शायर बड़ा हा, सेवक हा सिख हां मैं विज्ञानक नहीं हाँ नहीं हाँ क्यों दिखाई दे रही है मैं प्राकृतिक खोजी नहीं हाँ विज्ञानक नहीं हाँ साइंटिस्ट नहीं हा एक अगला सेवक महाराज कहने तू कबूल कर रहे हैं शायर है ਸ਼ਾਇਰ ਸ਼ਾਇਰ ਦੀ ਕਲਪਨਾ ਹੁੰਦੀ ਹੈ ਸ਼ਾਇਰ ਦਾ ਤਖੈਲ ਹੁੰਦਾ ਹੈ ਸ਼ਾਇਰ ਖਿਆਲਾਂ ਦੀ ਦੁਨੀਆ ਜੀਂਦਾ ਹੈ ਕਲਪਨਾਵਾਂ ਦੀ ਦੁਨੀਆ ਜੀਂਦਾ ਹੈ ਸ਼ੁੱਧ ਕਲਪਨਾ ਚੰਗੇ ਯਾਰ ਚਲ ਤੂੰ ਆਪਣੇ ਤਖੈਲ ਨਾਲ ਦਸ ਆਸਮਾਨ ਕਾਲਾ ਕਿਉਂ ਦਿਖਾਈ ਦੇ ਰਿਹਾ ਮੈਨੂੰ ਸ਼ਾਇਰ ਤੇ ਹੈ ਉਹ ਕਬੂਲ ਕਰ ਲਿਆ ਕਵੀ ਤੇ ਹੈ

ਬਿਰਹਾ ਪੈਦਾ ਹੋਇਆ ਫਿਰ ਹੌਕੇ ਨਿਕਲੇ ਨੇ ਇਹ ਹੌਕੇ ਆਸਮਾਨ ਤੱਕ ਪਹੁੰਚੇ ਨੇ ਤੇ ਮੇਰੇ ਇਹਨਾਂ ਹੌਕੇ ਨਹੀਂ ਸਾੜ ਕੇ ਕਾਲਾ ਕਰ ਦੇ ਮਹਾਰਾਜ ਨੇ ਗਲ ਵਕੜੀ ਚ ਲੈ ਲਿਆ ਕਿਤਨਾ ਬਿਰਹਾ ਕਿਤਨਾ ਬਿਰਹਾ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਮਿਲਾਪ ਦੇ ਆਨੰਦ ਲਈ ਇਤਨੇ ਬਿਰਹ ਦੀ ਪੀੜਾ ਚਾਹੀਦੀ ਚਾਹੀਦੀ ਰਬ ਦਾ ਨਹੀਂ ਪ੍ਰਭੂ ਦਾ ਨਹੀਂ ਮਹਾਰਾਜ ਜਿੱਤੇ ਕਹਿੰਦੇ ਨਾ ਬਿਰਹ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਕਰਦੇ ਨੇ ਕਿਧਰ ਐਸ ਪਾਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਹਰਬੱਗ ਪ੍ਰਭੂ ਦੇ ਚਰਨ ਕਮਲਾਂ ਦੀ ਖੋਜ ਤਦ ਵੀਰ ਉਹ ਅਜਿਹੀ ਕਥਾ ਚ ਆਪਾਂ ਦੇਖਿਆ ਕਿ ਸੰਤ ਮਸਕੀਨ ਜੀ ਦੱਸਦੇ ਪਏ ਨੇ ਕਿ ਸਾਨੂੰ ਮੁਸਲਮਾਨਾਂ ਨੇ ਬੁਲਾਇਆ ਕਿ ਆਓ ਤੁਸੀਂ ਆਨ ਕੇ ਸਾਡੀ ਮਸਜਿਦ ਦੇ ਵਿੱਚ ਕਥਾ ਕਰੋ ਅੱਲਾ ਪਾਗ ਦੀ ਜ਼ਾਤ ਦਾ ਜ਼ਿਕਰ ਕਰੋ ਤੇ ਕਹਿੰਦੇ ਜਦੋਂ ਅਸੀਂ ਉੱਥੇ ਗਏ ਤੇ ਉਹਨਾਂ ਨੇ ਬਾਹਰ ਪੰਡਾਲ ਲਾਇਆ ਸੀ ਤੇ ਉੱਥੇ ਜਾ ਕੇ ਮਨਾਂ ਨੂੰ ਕਿਹਾ ਕਿ ਤੁਸੀਂ ਤਾਂ ਕਿਹਾ ਸੀ ਕਿ ਤੁਸੀਂ ਮਸਜਿਦ ਚ ਆਨ ਕੇ ਅੱਲਾ ਦਾ ਜ਼ਿਕਰ ਕਰੋ ਤੇ ਹੁਣ ਤੁਸੀਂ ਬਾਹਰ ਪੰਡਾਲ ਲਾਇਆ ਵਾ ਤੋ ਜਿਹੜਾ ਉੱਥੋਂ ਦੇ ਲੋਕ ਜਿਹੜੇ ਇੰਤਜ਼ਾਮੀਆਂ ਉਹ ਦੱਸਦਾ ਕਿ ਜਿਹੜੇ ਇੱਥੇ ਜਿਹੜੇ ਦੀਨ ਦੇ ਠੇਕੇਦਾਰ ਹਨ ਉਹ ਸਾਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦੇ ਰਹੇ ਉਹ ਕਹਿੰਦੇ ਨੇ ਕਿ ਨਹੀਂ ਅਗਰ ਤੁਸੀਂ ਜ਼ਿਕਰ ਕਰਨਾ ਹੈ ਤਾਂ ਬਾਹਰ ਕਰੋ ਤੇ ਉੱਥੇ ਫਿਰ ਕਹਿੰਦੇ ਸੰਤ ਮਸਕੀਨ ਜੀ ਕਿ ਅਗਰ ਅਸੀਂ ਅੱਲਾ ਪਾਗ ਦੀ ਜ਼ਾਤ ਦਾ ਵਾਹਿ ਗੁਰੂ ਦਾ ਜ਼ਿਕਰ ਮਸਜਿਦ 'ਚ ਨਹੀਂ ਕਰਨਾ ਤਾਂ ਫੇਕ ਕਿਰ ਹੀ ਜਗ੍ਹਾ ਕਰਨਾ ਹੈ ਤੇ ਵੀਰੋ ਇਹ ਗੱਲ ਬਿਲਕੁਲ ਹਕੀਕਤ ਹੈ ਸੰਤ ਮਸਕੀਨ ਜੀ ਦੀ ਕਿ ਅਗਰ ਅਸੀਂ ਅੱਲਾ ਪਾਕ ਦੀ ਜ਼ਾਤ ਦਾ ਵਾਹਿਗੁਰੂ ਦਾ ਜ਼ਿਕਰ ਰਹੀਆਂ ਕਥਾ ਉਹਨਾਂ ਦੀ ਮਸਜਦ ਚ ਨਹੀਂ ਕਰਨੀ ਤੇ ਫਿਰ ਕਿਹੜੀ ਜਗ੍ਹਾ ਵਾਹ ਮਸਜਦ ਅੱਲਾ ਪਾਕ ਦਾ ਘਰ ਹੈ ਉੱਥੇ ਹੀ ਅੱਲਾ ਦਾ ਜ਼ਿਕਰ ਕਰਨਾ ਵਾ ਤੇ ਵੀਰੋ ਉਹ ਬਿਲਕੁਲ ਸਹੀ ਕਹਿੰਦੇ ਆ ਲੇਕਿਨ ਗੱਲ ਕੀ ਹੈ ਕਿ ਜਿਹੜੇ ਮਜ਼ਬਦ ਦੇ ਠੇਕੇਦਾਰ ਬਣੇ ਹਨ ਨਾ ਇਹ ਕੰਮ ਖਰਾਬ ਕਰਦੇ ਆ ਇਹ ਇੰਨੀਆਂ ਕਿ ਸ਼ਕਤੀਆਂ ਪੈਦਾ ਕਰ ਦਿੰਦੇ ਆ ਕਿ ਇਨਸਾਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਵੈ ਅੱਲਾਹ ਪਾਕ ਦੀ ਜ਼ਾਤ ਦਾ ਵਾਹਿਗੁਰੂ ਦਾ ਜ਼ਿਕਰ ਸੁਣਨਾ ਹੀ ਮੁਸ਼ਕਲ ਕਰ ਦਿੰਦੇ ਆ ਤੇ ਵੀਰੋ ਸੰਤ ਮਸਕੀਨ ਜੀ ਦੀ ਮੈਨੂੰ ਇੱਕ ਚੀਜ਼ ਬਹੁਤ ਚੰਗੀ ਲੱਗਦੀ ਹੈ ਦੇਖੋ ਉਹ ਸਿੱਖਾਂ ਦੇ ਹਾਲਾਕੇ ਗਿਆਨੀਆ ਕਿੱਡੇ ਵੱਡੇ ਵਿਦਵਾਨ ਹੈ ਲੇਕਿਨ ਉਸ ਦੇ ਬਾਵਜੂਦ ਵੀ ਦੇਖੋ ਉਹ ਮੁਸਲਮਾਨਾਂ ਉੱਤੇ ਵੀ ਗੱਲ ਕਰਦੇ ਆ ਮੁਸਲਮਾਨਾਂ ਦੇ ਮਜ਼ਹਬ ਉੱਤੇ ਵੀ ਮੁਸਲਮਾਨਾਂ ਦੇ ਨਬੀਆਂ ਪਗੰਬਰਾਂ ਉੱਤੇ ਵੀ ਗੱਲ ਕਰਦੇ ਵਲੀਆਂ ਔਲੀਆ کرام ਤੇ ਵੀ ਗੱਲ ਕਰਦੇ ਆ ਫਿਰ ਇਹ ਹਿੰਦੂਆਂ ਦੇ ਜਿਹੜੇ ਰਾਮ ਆ ਉਹਨਾਂ ਉੱਤੇ ਵੀ ਗੱਲ ਕਰਦੇ ਆ ਕਿ ਹਰ ਮਜ਼ਬ ਦੇ ਲੋਕਾਂ ਉੱਤੇ ਗੱਲ ਕਰਦੇ ਆ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਿਰਫ ਮੈਂ ਸਿੱਖਾਂ ਦੀ ਗੱਲ ਕਰਨੀ ਹੈ ਉਹ ਹਰ ਧਰਮ ਤੇ ਗੱਲ ਕਰਦੇ ਤੇ ਬੜੇ ਅੱਛੇ ਤਰੀਕੇ ਨਾਲ ਗੱਲ ਕਰਦੇ ਆ ਜਿਹੜਾ ਇੱਕ ਆਲਮ ਹੈ ਜਿਹੜਾ ਦੂਸਰਿਆਂ ਨੂੰ ਆਪਣੇ ਮਜ਼ਬ ਦੇ ਬਾਰੇ ਇਲਮ ਦਿੰਦਾ ਪਿਆ ਤਾਲੀਮ ਦਿੰਦਾ ਪਿਆ ਉਹਨੂੰ ਹੋਣਾ ਵੀ ਇੰਜ ਦਾ ਹੀ ਚਾਹੀਦਾ ਖੁੱਲੇ ਦਿਲ ਦਾ ਹਰ ਧਰਮ ਦੇ ਉੱਤੇ ਉਹਨੂੰ ਵਾ ਇਲਮ ਹਾਸਲ ਹੋਵੇ ਤੇ ਲੋਕਾਂ ਨੂੰ ਅੱਛੀ ਤਾਲੀਮ ਦੇਵੇ ਤੇ ਮੈਂ ਸੰਤ ਮਸਕੀਨ ਜੀ ਦਾ ਇਸ ਕਰਕੇ دیਵਾਨਾ ਕਿਉਂਕਿ ਉਹ ਬਹੁਤ ਅੱਛੀਆਂ ਗੱਲਾਂ ਕਰਦੇ ਆ ਹਰ ਮਤਬ ਦੇ ਹਿਸਾਬ ਨਹੀਂ ਤੇ ਬਾਕੀ ਵੀਰੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅੱਲਾ ਪਾਕੀ ਜ਼ਾਤ ਦਾ ਜ਼ਿਕਰ ਕਰਦਰੀਏ ਇਸ ਚੀਜ਼ਾਂ ਤੋਂ ਨਿਕਲੀਏ ਬਾਹਰ ਕਿ ਅਸੀਂ ਮੁਸਲਮਾਨ ਹੈ ਅਸੀਂ ਇੰਜ ਇੰਜ ਲੜਾਈ ਫਸਾਦ ਜਿਹੜੇ ਅਸੀਂ ਕਰਨੇ ਆ ਮذਬਬ ਦੇ ਨਾਮ ਦੇ ਉੱਤੇ ਇਸ ਲੜਾਈ ਫਸਾਦ ਤੋਂ ਬਾਹਰ ਨਿਕਲੀਏ ਸਿਰਫ ਖਰਪਾ ਵਿੱਚ ਜਿਸ ਤਰ੍ਹਾਂ ਦਾ ਵੀ ਬੰਦਾ ਚਾਹੀਦਾ ਇਹ ਹੈ ਕਿ ਹਰ ਵਕਤ ਅੱਲਾ ਪਾਕ ਦੀ ਜ਼ਾਤ ਦਾ ਜ਼ਿਕਰ ਕਰਦੇ ਰਹੀਏ ਅੱਲਾ ਪਾਕ ਦੀ ਜ਼ਾਤ ਦਾ ਨਾਮ ਜਪਦੇ ਰਹੀਏ ਵਾਹਿਗੁਰੂ ਦਾ ਨਾਮ ਜਪਦੇ ਰਹੀਏ ਤੇ ਇਨਸਾਨਾਂ ਵਾਸਤੇ ਭਲਾਈ ਕਰਦੇ ਰਹੀਏ ਬਾਕੀ ਵੀਰੋ ਤੁਸੀਂ ਦੱਸੋ ਕਿ ਤੁਹਾਨੂੰ ਸਾਡੀ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ اظہار ਲਾਜ਼ਮੀ ਕਰਿਓ ਆਪਣਾ ਰੱਖਿਓ ਢੇਰ ਸਾਰਾ ਖਿਆਲ ਰੱਬ